ਤੁਸੀਂ ਦੇਖ ਰਹੇ ਹੋ Daily Public News ਔਰ ਮੈਂ ਹਾਂ ਤੁਹਾਡਾ ਆਪਣਾ ਮੁਨੀਸ਼ ਅਤਰੇ। ਅੱਜ ਚੌਥਾ ਚਰਨ ਹੈ ਜਿਹੜਾ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨਾਂ ਦਾ, ਉਹ ਸੰਪੰਨ ਹੋ ਗਿਆ ਤੇ ਬੜੀਆਂ ਗੱਲਾਂ ਇਹ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਕਿ ਕੌਣ ਜਿੱਤੇਗਾ, ਕੌਣ ਹਾਰੇਗਾ, ਕਿਹਨੂੰ ਕਿੰਨੀਆਂ ਸੀਟਾਂ ਮਿਲਣਗੀਆਂ, ਕਿਹੜਾ ਰਹੂਗਾ ਪਹਿਲੇ ਨੰਬਰ ਤੇ ਔਰ ਕਿਹੜਾ ਰਹੂਗਾ ਫ- ਫਿਸੱਡੀ। ਤੇ ਕਾਫੀ ਸਰਵੇਖਣ ਵੀ ਆ ਰਹੇ ਨੇ ਸੋਸ਼ਲ ਮੀਡੀਆ ਦੇ ਵਿੱਚ ਵੀ, ਵੱਡੇ ਵੱਡੇ ਚੈਨਲਾਂ ਤੇ ਵੀ, ਵੱਡੇ ਵੱਡੇ ਅਖਬਾਰਾਂ ਵਿੱਚ ਵੀ, ਔਰ ਤੇ ਲੋਕੀ ਆਪ ਵੀ ਇੱਕ ਦੂਜੇ ਨਾਲ ਬਹਿਸ ਦੇ ਦਿਖਾਈ ਦੇ ਰਹੇ ਨੇ ਕਿ ਕੌਣ ਜਿੱਤੇਗਾ। ਭਾਜਪਾ ਕਹਿ ਰਹੀ ਹੈ ਕਿ ਅਸੀਂ ਚਾਰ ਸੌ ਪਾਰ ਕਰਾਂਗੇ ਐਨਡੀਏ ਨਾਲ। ਕਾਂਗਰਸ ਕਹਿ ਰਹੀ ਹੈ ਇੰਡੀ ਗਠਬੰਧਨ ਹੈ ਜਿਹੜਾ ਇਸ ਵਾਰ ਸਰਕਾਰ ਬਣਾਊਗਾ, ਯਾਨੀ ਕਿ ਉਹ ਇੱਕ ਬਹੁਤ ਵੱਡੇ ਉਲਟਫੇਰ ਦਾ ਦਾਅਵਾ ਕਰ ਰਹੀ ਹੈ। ਦੇਖੋ, ਇਹ ਕਿਸੇ ਦੇ ਕੋਲ ਵੀ ਕੋਈ ਮਾਪਦੰਡ ਐਸਾ ਨਹੀਂ ਹੈ ਜਿਹਨੂੰ ਲਗਾ ਕੇ ਇਹ ਦੇਖਿਆ ਜਾ ਸਕੇ ਕਿ ਮਤਦਾਤਾ ਦਾ ਮੂਡ ਕੀ ਹੈ। ਸਾਰੇ ਤੁੱਕੇ ਅੰਦਾਜ਼ੇ ਹੀ ਹੁੰਦੇ ਨੇ। ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਚੁਣਾਵ ਜਿੱਤੇ ਤਾਂ ਉਦੋਂ ਜਿਹੜੇ ਪੋਲ ਪਰਸੈਂਟੇਜ ਸੀ ਉਹ ਘੱਟ ਹੋਈ ਸੀਗੀ, ਪਰ ਚੁਣਾਵ ਸ਼੍ਰੀਮਤੀ ਇੰਦਰਾ ਗਾਂਧੀ ਜਿੱਤ ਗਏ। ਫਿਰ ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਜਨਤਾ ਪਾਰਟੀ ਮੁਰਾਰਜੀ ਦੇਸਾਈ ਦੇ ਨੇਤਰਤਵ ਵਿੱਚ ਜਿੱਤੀ ਤਾਂ ਉਦੋਂ ਥੋੜ੍ਹੀ ਜਿਹੀ ਪੋਲ ਪਰਸੈਂਟੇਜ ਹੈ ਜਿਹੜੀ ਵਧੀ ਸੀਗੀ, ਤਾਂ ਇੰਦਰਾ ਗਾਂਧੀ ਉਸ ਵੇਲੇ ਹਾਰ ਗਈ। ਤਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਵੀ ਤੇ ਉੱਨੀ ਦੇ ਵਿੱਚ ਵੀ ਜਦੋਂ ਪਹਿਲੇ ਦੋ ਤਿੰਨ ਚਰਨਾਂ ਦਾ ਜਿਹੜਾ ਚੁਣਾਵ ਹੋਇਆ ਤੇ ਉਦੋਂ ਬਹੁਤ ਇਹੀ ਗੱਲਾਂ ਆ ਰਹੀਆਂ ਸੀ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਫਿਸੱਡੀ ਰਹਿਣ ਵਾਲੀ ਹੈ, ਹਾਰ ਰਹੀ ਹੈ। ਪਰ ਜਿੱਦਾਂ ਜਿੱਦਾਂ ਚੁਣਾਵ ਅੱਗੇ ਵੱਧਦੇ ਗਏ ਤਾਂ ਜਿਹੜੀ ਲਹਿਰ ਹੈ ਉਹ ਦੇਖਣ ਨੂੰ ਮਿਲੀ ਔਰ ਅਲਟੀਮੇਟਲੀ ਚੌਦਾਂ ਤੇ ਉੱਨੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਆਪਣੀ ਸਰਕਾਰ ਬਣਾਈ। ਇਸ ਵਾਰ ਵੀ ਇਹੀ ਹਾਲ ਹੋ ਰਿਹਾ ਹੈ, ਪਰ ਇਸ ਵਾਰ ਕਈ ਸਟੇਟਾਂ ਦੇ ਵਿੱਚ ਬਹੁਤ ਹੀ ਗੁੰਝਲਾਂ ਜਿੱਦਾਂ ਪਈਆਂ ਹੁੰਦੀਆਂ ਉਹ ਪਈਆਂ ਔਰ ਗੁੰਝਲਾਂ ਨੂੰ ਸੁਲਝਾਉਣਾ ਬੜਾ ਔਖਾ ਹੋਇਆ ਹੋਇਆ। Punjab ਦੇ ਵਿੱਚ ਵੀ ਇਹੀ ਹਾਲ ਹੈ। ਕਿਸੇ ਨੂੰ ਕੁਝ ਵੀ ਕਲੀਅਰ ਕੱਟ ਬਿਲਕੁਲ ਵੀ ਅੰਦਾਜ਼ਾ ਵੀ ਨਹੀਂ ਲੱਗ ਪਾ ਰਿਹਾ ਕਿ ਕੌਣ ਜਿੱਤੇਗਾ, ਕੌਣ ਹਾਰੇਗਾ। ਜੇ ਆਪਾਂ ਕਹੀਏ ਨਾ ਕਿ ਆਪਾਂ ਇੱਥੇ ਤੁੱਕੇ ਮਾਰ ਦਈਏ, ਤੁੱਕੇ ਵੀ ਇੱਥੇ ਨਹੀਂ ਚੱਲਦੇ ਪਏ। ਸਾਨੂੰ ਵੀ ਸਮਝ ਨਹੀਂ ਇੱਥੇ ਲੱਗ ਰਹੀ ਕਿ ਕਲੀਅਰ ਕੱਟ ਕੌਣ ਜੇਤੂ ਇੱਥੇ ਹੋਣ ਜਾ ਰਿਹਾ ਹੈ। ਜੇ ਅਸੀਂ ਕਹੀਏ ਕਿ ਸਭ ਨਾਲੋਂ ਔਖਾ ਜਿਹੜਾ ਸਰਵੇਖਣ ਹੈ ਉਹ ਕਿੱਥੇ ਹੈ, ਉਹ ਹੈ ਮਹਾਰਾਸ਼ਟਰਾ ਦੇ ਵਿੱਚ। ਮਹਾਰਾਸ਼ਟਰਾ ਦੇ ਵਿੱਚ ਸ਼ਿਵ ਸੈਨਾ ਦੋ ਫਾੜ ਹੋ ਗਈ ਹੈ, ਸ਼ਿੰਦੇ ਗਰੁੱਪ ਹੈ, ਇੱਧਰ ਉद्धਵ ਠਾਕਰੇ ਗਰੁੱਪ ਹੈ। ਐਨਸੀਪੀ ਹੈ ਜਿਹੜੀ ਉਹ ਦੋ ਫਾੜ ਹੋ ਗਈ ਹੈ, ਅਜੀਤ ਪਵਾਰ ਤੇ ਸ਼ਰਦ ਪਵਾਰ। ਕਾਂਗਰਸ ਹੈ ਜਿਹੜੀ ਉਹ ਮਹਾ ਗਠਬੰਧਨ ਦਾ ਹਿੱਸਾ ਬਣੀ ਹੋਈ ਹੈ। ਭਾਰਤੀ ਜਨਤਾ ਪਾਰਟੀ ਇੱਧਰ ਸ਼ਿਵ ਸੈਨਾ ਜਿਹੜਾ ਸ਼ਿੰਦੇ ਦੇ ਨਾਲ ਹੈ, ਉੱਥੇ ਵੀ ਜਿਹੜੇ ਅਠਤਾਲੀ ਸੀਟਾਂ ਨੇ, ਅਠਤਾਲੀ ਸੀਟਾਂ ਦੇ ਵਿੱਚ ਹਜੇ ਤੱਕ ਇਹ ਪਤਾ ਨਹੀਂ ਚੱਲ ਪਾ ਰਿਹਾ ਕਿ ਕਿਹਨੂੰ ਕਿੰਨੀਆਂ ਸੀਟਾਂ ਜਾਣਗੀਆਂ, ਜਨਤਾ ਦਾ ਕੀ ਮੂਡ ਹੈ, ਕੀ ਨਹੀਂ ਹੈ। ਜੇ ਅਸੀਂ ਕਲੀਅਰ ਕੱਟ ਜੇ ਕਿਤੇ ਦੇਖਦੇ ਹਾਂ ਕਿ ਕਲੀਅਰ ਕੱਟ ਜਿਹੜੀ ਮੈਜੋਰਟੀ ਹੈ ਕਿਹਦੀ ਕਿਹੜੇ ਸਟੇਟ ਦੇ ਵਿੱਚ ਆਏਗੀ, ਤਾਂ ਕਲੀਅਰ ਕੱਟ ਮੈਜੋਰਟੀ ਯੂਪੀ ਦੇ ਵਿੱਚ ਦਿਖ ਰਹੀ ਹੈ, ਜਿੱਥੇ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੂੰ ਚੌਂਹਠ ਸੀਟਾਂ ਆਈਆਂ ਸੀ। ਇਸ ਵਾਰ ਉੱਥੇ ਇਹਨਾਂ ਦੀਆਂ ਸੀਟਾਂ ਵਧਣ ਦੇ ਚਾਂਸ ਹੈਗੇ ਆ, ਕਿਉਂਕਿ ਪਿਛਲੀ ਵਾਰ ਸਮਾਜਵਾਦੀ ਪਾਰਟੀ ਅਤੇ ਬਹੁਜਨ ਸਮਾਜ ਪਾਰਟੀ ਇਕੱਠੇ ਸੀ, ਇਸ ਵਾਰ ਉਹ ਅਲੱਗ-ਅਲੱਗ ਲੜਦੇ ਪਏ ਆ। ਔਰ ਇਸ ਵਾਰ ਭਾਰਤੀ ਜਨਤਾ ਪਾਰਟੀ ਔਰ ਜਿਹੜੇ ਆਰ ਐਲ ਡੀ ਆ, ਜਯੰਤ ਸਿੰਘ ਦੀ ਪਾਰਟੀ, ਉਹ ਇਕੱਠੇ ਹੋ ਕੇ ਲੜਦੇ ਪਏ ਆ। ਦੂਸਰਾ ਜਿਹੜਾ ਰਾਜ ਹੈ ਉਹ ਹੈ ਗੁਜਰਾਤ। ਗੁਜਰਾਤ ਦੇ ਵਿੱਚ ਛੱਬੀ ਸੀਟਾਂ ਨੇ। ਗੁਜਰਾਤ ਦੇ ਵਿੱਚ ਵੀ ਲਗਭਗ ਭਾਰਤੀ ਜਨਤਾ ਪਾਰਟੀ ਕਲੀਨ ਸਵੀਪ ਕਰਦੀ ਦਿਖਾਈ ਦਿੰਦੀ ਪਈ ਆ। ਫਿਰ ਗੱਲ ਆਉਂਦੀ ਬਿਹਾਰ ਦੀ, ਜਿੱਥੇ ਚਾਲੀ ਸੀਟਾਂ ਨੇ, ਪਿਛਲੀ ਵਾਰ ਉਨਤਾਲੀ ਸੀਟਾਂ ਸੀ ਇਹਨਾਂ ਕੋਲ, ਪਰ ਇਸ ਵਾਰ ਜਿਹੜਾ ਨਿਤੀਸ਼ ਕੁਮਾਰ ਹੈ ਜਿਹੜਾ ਕਮਜ਼ੋਰ ਕੜੀ ਉੱਥੇ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਦੇ ਬਾਰ-ਬਾਰ ਪਲਟੀ ਖਾਣ ਨਾਲ ਲੋਕਾਂ ਦਾ ਜਿਹੜਾ ਮੂਡ ਹੈ ਉਹ ਆਫ ਹੈ। ਇਸੇ ਗੱਲ ਕਰਕੇ ਸ਼ਾਇਦ ਪਾਰਟੀਕੂਲਰ ਇਸੇ ਗੱਲ ਕਰਕੇ ਨਹੀਂ, ਬਾਕੀ ਥਾਵਾਂ 'ਤੇ ਵੀ ਜਿੱਦਾਂ ਜਿੱਦਾਂ ਲੋਕ ਪਲਟੀ ਖਾ ਰਹੇ ਨੇ, ਰਾਜਨੀਤੀ ਹੈ ਜਿਹੜੀ ਉਹ ਆਪਣੀ ਸਹੂਲੀਅਤ ਦੀ ਰਾਜਨੀਤੀ ਬਣਦੀ ਜਾ ਰਹੀ ਹੈ। ਹਰ ਰੋਜ਼ ਅਸੀਂ ਦੇਖਦੇ ਹਾਂ ਕਿ ਸਵੇਰੇ ਕੋਈ ਕਿੱਥੇ ਹੈ, ਦੁਪਹਿਰੇ ਕਿੱਥੇ ਹੈ, ਸ਼ਾਮ ਨੂੰ ਕਿੱਥੇ ਹੈ, ਅਤੇ ਲੋਕਾਂ ਦਾ ਵਿਸ਼ਵਾਸ ਵੀ ਟੁੱਟਦਾ ਜਾ ਰਿਹਾ ਔਰ ਲੋਕ ਇਹਦੇ ਵਿੱਚ ਜਿਹੜਾ ਹੈ ਆਪਣਾ ਰੁਚੀ ਵੀ ਘੱਟ ਦਿਖਾ ਰਹੇ ਨੇ। ਔਰ ਕੁਛ ਗਰਮੀ ਵੀ ਅੱਤ ਦੀ ਪੈ ਰਹੀ ਹੈ, ਗਰਮੀ ਕਾਰਨ ਵੀ ਲੋਕ ਹੈ ਜਿਹੜੇ ਉਹ ਨਹੀਂ ਜਾ ਰਹੇ। ਜਿਹੜੇ ਬਹੁਤ ਹੀ ਗਰੀਬ ਲੋਕ ਨੇ, ਨਿਚਲੇ ਤਬਕੇ ਦੇ ਲੋਕ ਨੇ, ਉਹਨਾਂ ਦੀ ਜਿਹੜੀ ਪੋਲ ਪਰਸੈਂਟੇਜ ਆ ਉਹ ਠੀਕ ਠਾਕ ਜਾ ਰਹੀ ਹੈ, ਪਰੰਤੂ ਜਿਹੜੇ ਥੋੜ੍ਹੇ ਜਿਹੇ ਧਨਾਢ ਵਿਅਕਤੀ ਨੇ ਉਹ ਕੋਈ ਸੈਰ ਸਪਾਟੇ 'ਤੇ ਜਾ ਰਿਹਾ, ਕੋਈ ਹਿਮਾਚਲ ਦਾ ਰੁੱਖ ਕੀਤਾ, ਕਿਸੇ ਨੇ ਕਸ਼ਮੀਰ ਦਾ ਰੁੱਖ ਕੀਤਾ, ਜਿਹੜੀ ਕਿ ਬੜੀ ਮਾੜੀ ਗੱਲ ਆ। ਮੈਂ ਦੁਬਾਰਾ ਉਸ ਮੁੱਦੇ 'ਤੇ ਆਉਂਦਾ ਕਿ ਬਿਹਾਰ ਦੇ ਵਿੱਚ ਵੀ ਜਿਹੜੀ ਕਿ ਕੋਈ ਕਲੀਅਰ ਕੱਟ ਨਹੀਂ ਦਿਖਦਾ ਪਿਆ, ਪਰ ਫਿਰ ਵੀ ਐਜ ਹੈ ਜਿਹੜੀ ਉਹ ਬੀਜੇਪੀ, ਪਾਸਵਾਨ ਅਤੇ ਨਿਤੀਸ਼ ਕੁਮਾਰ ਨੂੰ ਹੈ। ਹਾਲਾਂਕਿ ਨਿਤੀਸ਼ ਕੁਮਾਰ ਅਤੇ ਪਾਸਵਾਨ ਦਾ ਕੋਈ ਬਹੁਤਾ ਜਿਹੜਾ ਸੰਬੰਧ ਨੇ ਉਹ ਸਮਾਨਿਆ ਨਹੀਂ ਹੈਗੇ। ਉੱਥੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ, ਮਤਲਬ ਕਿ ਆਪਾਂ ਜੇ ਕਹਿ ਲਈਏ ਕਿ ਇੱਕ ਦੂਜੇ ਦੇ ਨਾਲ ਅੰਦਰੋਂ ਖਾਤੇ ਜਿਹੜੀ ਹੈ ਦੁਸ਼ਮਣੀ ਹੈ, ਉਹਦਾ ਜਿਹੜਾ ਖਮਿਆਜਾ ਉਹ ਉਹਨਾਂ ਨੂੰ ਭੁਗਤਣਾ ਪੈ ਸਕਦਾ। ਫਿਰ ਆਪਾਂ ਆਉਂਦੇ ਹਾਂ ਹਿਮਾਚਲ ਵੱਲ। ਹਿਮਾਚਲ ਦੇ ਵਿੱਚ ਵੀ ਚਾਰ ਦੀਆਂ ਚਾਰ ਸੀਟਾਂ ਸੀ, ਹਰਿਆਣੇ ਦੇ ਵਿੱਚ ਵੀ ਦਸ ਦੀਆਂ ਦਸ ਸੀਟਾਂ ਸੀ ਬੀਜੇਪੀ ਕੋਲ, ਔਰ ਦਿੱਲੀ ਦੇ ਵਿੱਚ ਵੀ ਸੱਤ ਦੀਆਂ ਸੱਤ ਸੀਟਾਂ ਸੀ। ਇਹਦੇ ਵਿੱਚ ਇੱਥੇ ਇਹਨਾਂ ਨੂੰ ਨੁਕਸਾਨ ਹੋ ਸਕਦਾ। ਹਿਮਾਚਲ ਦੇ ਵਿੱਚ ਸਰਕਾਰ ਹੈ ਇਸ ਵੇਲੇ ਕਾਂਗਰਸ ਦੀ, ਕਾਂਗਰਸ ਨੂੰ ਐਜ ਹੋ ਸਕਦਾ ਸਰਕਾਰ ਹੋਣ ਦਾ। ਔਰ ਦਿੱਲੀ ਦੇ ਵਿੱਚ ਹੈ ਜਿਹੜੀ, ਮੈਂ ਕਹਿੰਦਾ ਕਿ ਬਹੁਤਾ ਨਹੀਂ ਤਾਂ ਇੱਕ ਅੱਧੀ ਸੀਟ ਹੈ ਜਿਹੜੀ ਇਹਨਾਂ ਦੇ ਹੱਥੋਂ ਉਹ ਮੈਨੂੰ ਜਾਂਦੀ ਦਿਖਦੀ ਹੈ, ਅਤੇ ਨੁਕਸਾਨ ਹੈ ਜਿਹੜਾ ਹਰਿਆਣੇ ਦੇ ਵਿੱਚ ਜ਼ਿਆਦਾ ਹੋ ਸਕਦਾ, ਕਿਉਂਕਿ ਜੇ ਜੇ ਪੀ ਹੈ ਜਿਹੜੀ ਉਹ ਵੀ ਅਲੱਗ ਹੋ ਚੁੱਕੀ ਹੈ, ਉਹਨੇ ਵੀ ਬਾਗੀ ਸੁਰ ਅਪਣਾ ਲਏ ਨੇ। ਉਹਨਾਂ ਨੇ ਵੀ ਕਿਹਾ ਕਿ ਜੇ ਅਸੀਂ ਸਰਕਾਰ ਹਰਿਆਣੇ ਦੀ ਗਿਰਦੀ ਹੈ, ਅਵਿਸ਼ਵਾਸ ਮਤ ਉਹਨਾਂ ਦੇ ਆਉਂਦਾ, ਅਤੇ ਅਸੀਂ ਵਿਰੋਧੀਆਂ ਦਾ ਸਾਥ ਦੇਵਾਂਗੇ ਅਤੇ ਅਸੀਂ ਸਰਕਾਰ ਹੈ ਜਿਹੜੀ ਇਹ ਸੁੱਟਣ ਨੂੰ ਤਿਆਰ ਹੈਗੇ ਹਾਂ। ਉੱਥੇ ਕਿਸਾਨਾਂ ਦਾ ਵੀ ਰੋਸ ਹੈ ਜਿਹੜਾ ਬੀਜੇਪੀ ਨੂੰ ਉੱਥੇ ਸਾਹਮਣਾ ਕਰਨਾ ਪੈ ਰਿਹਾ। Punjab ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਰੋਸ ਆ ਉਹ ਸਾਹਮਣਾ ਕਰਨਾ ਪੈ ਰਿਹਾ। ਬੀਜੇਪੀ ਪਹਿਲੀ ਵਾਰ ਲੋਕ ਸਭਾ ਇਲੈਕਸ਼ਨ Punjab ਦੇ ਵਿੱਚ ਅਕਾਲੀ ਦਲ ਤੋਂ ਬਿਨਾਂ ਲੜ ਰਹੀ ਹੈ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ। ਪਹਿਲਾਂ ਜਿਹੜੀਆਂ ਇਹ ਕਦੇ ਦੋ ਤੇ ਕਦੇ ਚਾਰ ਸੀਟਾਂ 'ਤੇ ਲੜਦੀ ਹੁੰਦੀ ਸੀ ਅਤੇ ਮੈਕਸੀਮਮ ਇਹਨਾਂ ਨੂੰ ਦੋ ਜਾਂ ਤਿੰਨ ਸੀਟਾਂ ਕਿਸੇ ਵੇਲੇ ਆਉਂਦੀਆਂ ਸੀ। ਇਸ ਵਾਰ ਇਹ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਲੜ ਰਹੀ ਹੈ। ਨੋ ਡਾਊਟ ਹਿੰਦੂ ਜਿਹੜੇ ਵੋਟਰ ਨੇ, ਇਹਨਾਂ ਦਾ ਜਿਹੜਾ ਮਤ ਆ ਉਹ ਭਾਰਤੀ ਜਨਤਾ ਪਾਰਟੀ ਨੂੰ ਜਾ ਸਕਦਾ, ਪਰ ਪਿੰਡਾਂ ਦੇ ਵਿੱਚ ਅਤੇ ਸ਼ਹਿਰੀ ਖੇਤਰਾਂ ਦੇ ਜਿਹੜੇ ਸਿੱਖ ਵੋਟਰਸ ਨੇ ਉਹ ਕਿਸਾਨ ਅੰਦੋਲਨ ਕਰਕੇ ਜਿਹੜਾ ਹੈਗਾ ਉਹ ਉਹਨਾਂ ਤੋਂ ਨਾਰਾਜ਼ ਨੇ, ਉਹ ਬੀਜੇਪੀ ਵੱਲ ਨਹੀਂ ਜਾ ਰਹੇ। ਦੇਖਦੇ ਰਹੋ Daily Public News. ਧੰਨਵਾਦ।